ਪ੍ਰਗਿਆ ਜੈਨ IPS ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀਗਾ, ਨਸ਼ਾ ਮਿਸ਼ਨ ਨਿਸ਼ਚੈ। ਸਾਰੀ ਟੀਮ ਬਹੁਤ ਵਧੀਆ ਖੇਡ ਰਹੀ ਆ। Well done, very good.
ਜ਼ਿਲ੍ਹਾ ਪ੍ਰਧਾਨ ਸੁਖਵੰਤ ਸਿੰਘ ਜੀ ਪੱਕਾ, ਪੱਕਾ ਜੀ, ਮੀਤ ਪ੍ਰਧਾਨ ਸਮੂਹ।
ਵਧੀਆ ਨਹੀਂ, ਨਹੀਂ, ਗੇਮ ਕਰਾ ਦਿਆ ਕਰਨਗੇ ਉਹਨਾਂ ਨੇ। ਸਾਡੇ ਹਾਕੀ ਬੱਚਾ ਪੈਦਾ ਕਰਦੇ ਆਪਣੇ ਸਕੂਲ ਕਿਹੜੀ ਕਲਾਸ?
ਹੈਗਾ ਇੱਥੇ ਪਿੰਡ ਦੇ ਵਿੱਚ।
ਦੱਸੋ ਕਿੱਥੇ ਆਵਾਂ?
ਕੱਲ ਆ ਜਾਓ।
ਪਾਸ ਹੋਇਆ ਪਿਆ, ਇਹਦਾ ਰੇਟ ਤੇ ਆਉਣਾ, ਪਾਸ ਹੋ ਗਿਆ।
ਰੇਟ ਦਾ ਚੱਕਰ ਜਿਹੜੇ ਦੇਖੋ ਵੱਖ-ਵੱਖ ਡਿਪਾਰਟਮੈਂਟਾਂ ਦੇ ਮੁਲਾਜ਼ਮ ਜਾਣਗੇ, ਆਰਮੀ, ਪੁਲਿਸ, ਆ ਕੇ ਕਾਫੀ ਕਵਰ ਹੋ ਗਈਆਂ। ਆਪਾਂ ਤੁਸੀਂ ਰੱਖੋ ਜੀ ਧਿਆਨ।
ਪੁਰਾਣੇ ਪਲੇਅਰ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਨਮਾਨ ਲੈਣ। ਡਿਪਟੀ ਸਾਹਿਬ ਨੂੰ ਬੇਨਤੀ ਕਰਾਂਗੇ। ਸਰਦਾਰ ਜਗਤਾਰ ਸਿੰਘ ਜੀ ਨੂੰ ਸਨਮਾਨ ਦੇ ਰਹੇ ਆ ਐਸਐਚਓ ਸਾਹਿਬ। ਚਾਹੂੰਗਾ ਸ਼ਰਨਜੀਤ ਸਿੰਘ ਰੈਫਰੀ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਸੁਖਵੰਤ ਸਿੰਘ ਜੀ ਪੱਕਾ। ਬਹੁਤ ਬਹੁਤ ਧੰਨਵਾਦ ਆ ਆਪਣਾ ਕੀਮਤੀ ਸਮਾਂ ਕੱਢਣ ਲਈ। ਡਿਪਟੀ ਸਾਹਿਬ ਜੀ ਆਇਆਂ ਆਖਦੇ ਆ। ਐਸਐਚਓ ਸਾਹਿਬ ਬਲਜੀਤ ਸਿੰਘ ਜੀ ਨੂੰ ਸਨਮਾਨ। ਚੌਂਕੀ ਇੰਚਾਰਜ ਚੰਦਬਾਜਾ ਮੈਡਮ ਜੋਗਿੰਦਰ ਕੌਰ ਜੀ, ਜਿਨ੍ਹਾਂ ਨੇ ਧੰਨਵਾਦ ਕਰ ਸਾਡੇ ਪਿੰਡ ਨੂੰ ਮਾਣ ਵਧਾਇਆ, ਬਹੁਤ ਧੰਨਵਾਦ ਆ ਸਾਰੀ ਟੀਮ ਦਾ। ਤੇ ਪਰ ਹੋਰ ਹੁਣ ਮੈਂ ਬੇਨਤੀ ਕਰੂੰਗਾ ਡਿਪਟੀ ਸਾਹਿਬ ਸ਼ੇਰਗਿੱਲ ਸਾਹਿਬ ਨੂੰ।
ਪੰਜਾਬ ਜੀ ਵੱਲੋਂ ਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜੋ ਨਿਸ਼ਚੇ ਮਿਸ਼ਨ ਦੇ ਤਹਿਤ ਜੋ ਅਸੀਂ ਐਂਟੀ ਡਰੱਗ ਜੋ ਇਹਨਾਂ ਤੇ ਅਸੀਂ ਕਾਬੂ ਪਾਉਣ ਲਈ ਜਿਹੜੀਆਂ ਪਿੰਡ ਪਿੰਡ ਜਿਹੜੇ ਹੈਗਾ ਗੇਮਜ਼ ਕਰਾਈਆਂ ਜਾ ਰਹੀਆਂ, ਤਾਂ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਵੀ ਸਾਨੂੰ ਬੜਾ ਮਤਲਬ ਸਪੈਸ਼ਲ ਇਸ ਬਾਰੇ ਦਰੜਾਇਆ ਗਿਆ ਵੀ ਤੁਸੀਂ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਬੰਦੇ ਨਾਲ ਉਹਨਾਂ ਨੂੰ ਮਿਲੋ, ਉਹਨਾਂ ਦੀਆਂ ਮੁਸ਼ਕਲ ਦੁੱਖ ਤਕਲੀਫਾਂ ਪੁੱਛਦੇ ਹੋਏ ਤੇ ਸਾਰੇ ਰਲ ਮਿਲ ਕੇ ਆਪਾਂ ਸਮਾਜ ਦੇ ਵਿੱਚ ਇਕੱਠੇ ਹੋ ਕੇ ਇਹ ਡਰੱਗ ਦੇ ਜਿਹੜੀ ਅਲਾਮਤ ਹੈ, ਇਹਨੂੰ ਜੋ ਅੱਜ ਸੋਸ਼ਲ ਪ੍ਰੋਬਲਮ ਬਣ ਚੁੱਕੀ ਹੈ, ਇਹਨੂੰ ਆਪਾਂ ਕ੍ਰਸ਼ ਕਰਨਾ ਹੈਗਾ। ਉਸ ਦੇ ਤਹਿਤ ਜਿਹੜਾ ਯੂਥ ਜਿਹੜੇ ਹੁਣ ਸਾਡੇ ਨਾਲ ਆ ਰਿਹਾ, ਮੋਹਤਬਰ ਵਿਅਕਤੀ ਸਾਡੇ ਨਾਲ ਆ ਰਿਹਾ, ਪਿੰਡਾਂ ਦੇ ਪੰਚ ਸਰਪੰਚ, ਭੈਣ ਭਾਈ ਜੋ ਸਾਰੇ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾ ਰਿਹਾ। ਉਹਦੇ ਤਹਿਤ ਜਿਹੜੀ ਅਸੀਂ ਪਿੰਡ ਪਿੰਡ ਜਿਹੜੀਆਂ ਗੇਮਜ਼ ਕਰਾਉਂਦੇ ਆ, ਤਾਂ ਕਿ ਜੇ ਕਿਸੇ ਪਿੰਡ ਦੇ ਵਿੱਚ ਇਨਡੋਰ ਜ਼ਿਆਦਾ ਹੋ ਗਿਆ, ਇਨਡੋਰ ਦਾ ਮਤਲਬ ਜਿਹੜੇ ਅੰਦਰ ਬੈਠ ਕੇ ਕੋਈ ਗੇਮ ਕਰਦੇ ਆ, ਅਸੀਂ ਆਊਟਡੋਰ 'ਚ ਬੱਚਿਆਂ ਨੂੰ ਲਿਆ ਰਹੇ ਹਾਂ ਤਾਂ ਜੋ ਵੱਧ ਤੋਂ ਵੱਧ ਜਿਹੜਾ ਹੈਗਾ ਬੱਚੇ ਖੇਡਣ ਤੇ ਜਿਹੜਾ ਇਹਨਾਂ ਦਾ ਧਿਆਨ ਪੋਜ਼ੀਟਿਵ ਪਾਸੇ ਹੋ ਕੇ ਆਉਣ, ਤਾਂ ਕਿ ਇੱਕ ਸਾਡੇ ਵਧੀਆ ਚੰਗੇ ਨਰੋਏ ਸਮਾਜ ਦੀ ਅਸੀਂ ਸਿਰਜਣਾ ਕਰ ਸਕੀਏ ਜੀ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋ?
ਨੌਜਵਾਨ ਪੀੜ੍ਹੀ ਨੂੰ ਬਸ ਇਹੀ ਮੈਸੇਜ ਦਿਆਂਗੇ ਜੀ, ਅਸੀਂ ਵੀ ਸਟਾਰਟ ਦੇ ਵਿੱਚ ਆਊਟਡੋਰ ਕਰਦੇ ਸੀ, ਗੇਮਸ ਕਰਦੇ ਸੀ। ਆਊਟਡੋਰ ਤੁਹਾਡੀ ਲਾਈਫ 'ਚੋਂ ਜਾ ਹੀ ਨਹੀਂ ਸਕਦਾ, ਕਿਉਂਕਿ ਜਦ ਤੁਸੀਂ ਬੁਢਾਪੇ 'ਚ ਵੀ ਜਾਂਦੇ ਆ ਤਾਂ ਤਾਂ ਵੀ ਮਤਲਬ ਤੁਹਾਡੀ ਸਿਹਤ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੰਦਰੁਸਤ ਹੈਗੇ ਤਾਂ ਫਿਰ ਅਸੀਂ ਸਾਰੇ ਹੀ ਕਿੱਤਿਆਂ ਵਿੱਚ ਕਾਮਯਾਬ ਹਾਂ। ਜੇਕਰ ਤੰਦਰੁਸਤੀ ਨਹੀਂ ਹੈਗੀ, ਰੂਟੀਨ ਦੇ ਵਿੱਚ ਵੀ ਚਾਹੇ ਕੋਈ ਨਹੀਂ ਮਤਲਬ ਡਰੱਗ ਲੈਂਦਾ, ਰੂਟੀਨ ਦੇ ਵਿੱਚ ਵੀ ਆਊਟਡੋਰ ਹਰੇਕ ਲਈ ਬਹੁਤ ਜ਼ਰੂਰੀ ਹੋ ਗਿਆ ਗਾ। ਤੇ ਉਹਦੇ ਤਹਿਤ ਜਿਹੜਾ ਅਸੀਂ ਮੈਕਸਿਮਮ ਕਰ ਜਿਵੇਂ ਪਹਿਲਾਂ ਸੀਐਮ ਸਾਹਿਬ ਵੱਲੋਂ ਗੇਮਸ ਵਗੈਰਾ ਨੂੰ ਬੜਾ ਸਪੈਸ਼ਲ ਜ਼ੋਰ ਦਿੱਤਾ ਗਿਆ ਸੀਗਾ ਜੀ, ਉਹਨੂੰ ਉਹਦੀ ਹੁਣ ਨਿਸ਼ਚੇ ਮਿਸ਼ਨ ਦੇ ਤਹਿਤ ਕਾਪੀ ਕਰਦੇ ਹਾਂ, ਜਿਹੜਾ ਉਸ ਨੂੰ ਅਸੀਂ ਅੱਗੇ ਵਧਾ ਰਹੇ ਹਾਂ, ਜੋ ਸਰਕਾਰ ਦੀਆਂ ਉਪਲਬਧੀਆਂ ਜਿਹੜੀਆਂ ਡੇ ਬਾਈ ਡੇ ਜਿਹੜਾ ਉਹ ਹੋਰ ਜ਼ਿਆਦਾ ਅਸੀਂ ਇਹਦੇ ਚਾਰ ਚੰਦ ਲਾ ਸਕੀਏ ਰਲ ਮਿਲ ਕੇ ਜੀ।
ਇਹ ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਜੇ ਨਸ਼ਿਆਂ ਤੋਂ ਦੂਰ ਰਹਿਣਾ ਜਾਂ ਉਹਨਾਂ ਤੋਂ ਬਚਣਾ ਤਾਂ ਇੱਕੋ ਇੱਕ ਉਪਰਾਲਾ ਖੇਡਾਂ। ਜੋ ਇਹ ਨਿਸ਼ਚੇ ਮਿਸ਼ਨ ਜੋ ਕਿ ਪੰਜਾਬ ਪੁਲਿਸ ਨੇ ਚਲਾਇਆ, ਇਹ ਬਹੁਤ ਸ਼ਲਾਘਾਯੋਗ ਕਦਮ ਆ ਜੀ। ਇਹ ਨਾਲ ਨਸ਼ਿਆਂ ਤੋਂ ਦੂਰ ਰਿਹਾ ਜਾਂਦਾ ਔਰ ਰਾਬਤਾ ਕਾਇਮ ਹੁੰਦਾ ਜੀ। ਜਿਹੜਾ ਪਾੜਾ ਸੀਗਾ ਅੱਗੇ ਆਮ ਲੋਕਾਂ 'ਤੇ ਪੁਲਿਸ ਦਾ ਜੋ ਪਾੜਾ ਸੀ, ਗੈਪ ਸੀਗਾ, ਉਹ ਖਤਮ ਹੁੰਦਾ ਜੀ ਤੇ ਹਰ ਇੱਕ ਇਨਸਾਨ ਡਾਇਰੈਕਟ ਜੁੜ ਵੀ ਰਿਹਾ ਤੇ ਇਹਦੇ ਨਾਲ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਆ, ਉਹ ਸਹੀ ਉਹਨੂੰ ਫਲ ਇਹਦੇ ਨਾਲ ਹੀ ਮਿਲਣਾ ਜੀ, ਗੇਮਾਂ ਨਾਲ ਜੀ। ਤੇ ਬਹੁਤ ਵਧੀਆ ਉਪਰਾਲਾ ਸੀ। ਸਾਡੇ ਡੀਐਸਪੀ ਸਾਹਿਬ ਅੱਜ, ਐਸਐਚਓ ਸਾਹਿਬ ਆਏ ਨੇ, ਮੈਡਮ ਜੋਗਿੰਦਰ ਕੌਰ, ਜੋ ਜਿਨ੍ਹਾਂ ਦੀ ਬਦੌਲਤ ਅੱਜ ਸਾਰਾ ਪ੍ਰੋਗਰਾਮ ਚਲਾਇਆ ਗਿਆ ਜੀ। ਤੇ ਸ਼ਲਾਘਾਯੋਗ ਉੱਦਮ ਆ ਜੀ। ਇਹ ਪਿੰਡ ਵਾਸੀਆਂ ਦੀ ਵੀ ਬਹੁਤ ਵੱਡੀ ਇਹ ਉੱਦਮ ਕੀਤਾ ਗਿਆ ਪਿੰਡ ਵਾਸੀਆਂ ਵੱਲੋਂ ਵੀ। ਤੇ ਸਾਰੇ ਪਿੰਡਾਂ 'ਚ ਤਕਰੀਬਨ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜੀ ਨਸ਼ਿਆਂ ਤੋਂ ਬਚਣ ਲਈ ਖੇਡਾਂ ਨਾਲ ਜੋੜਿਆ ਜਾਵੇ ਤੇ ਇਦੂੰ ਵਧੀਆ ਕੋਈ ਉਪਰਾਲਾ ਨਹੀਂ ਜੀ।
ਸਾਡੇ ਪਿੰਡ ਦੇ ਹਾਲਾਤ ਠੀਕ ਆ ਜੀ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਜੀ। ਜਦੋਂ ਸਰਕਾਰ ਆ ਬਦਲਾਵ ਆਇਆ ਜੀ, ਉਸ ਤੋਂ ਬਾਅਦ ਯਾਨੀ ਕਿ ਇੱਕ ਜੋ ਪੋਲੀਟੀਕਲ ਲੀਡਰ ਨੇ, ਜੋ ਸਾਡੇ ਮਾਨਯੋਗ ਸਪੀਕਰ ਸਾਹਿਬ ਨੇ, ਦੋਸਤਾਨਾ ਉਹਨਾਂ ਨਾਲ ਜੇ ਨਸ਼ੇ ਵਾਲਿਆਂ ਨਾਲ ਰਾਬਤਾ ਕਾਇਮ ਰੱਖਦੇ ਆ ਜੀ, ਉਹਨਾਂ ਨਾਲ ਰੈਗੂਲਰ ਗੱਲਾਂ ਕਰਦੇ ਆ। ਜਦੋਂ ਵੀ ਇਹ ਹਫਤੇ ਦੋ ਹਫਤੇ 'ਚ ਉਹ ਮਿਲਦੇ ਇੱਥੇ, ਨਸ਼ੇ ਵਾਲਿਆਂ ਨਾਲ ਗੱਲਾਂ ਬਾਤਾਂ ਕਰਕੇ। ਔਰ ਉਹਨਾਂ ਨੇ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਸੀ, ਹਰ ਪਿੰਡ ਪਿੰਡ ਜਾ ਕੇ ਜਿਹੜੇ ਮੁੰਡਿਆਂ ਨੇ ਨਸ਼ਾ ਛੱਡਿਆ ਸੀਗਾ ਅਲੱਗ-ਅਲੱਗ ਪਿੰਡਾਂ 'ਚ, ਉਹਨਾਂ ਨੂੰ ਉਹਨਾਂ ਦੇ ਰੂਬਰੂ ਕਰਾ ਕੇ ਦੱਸਿਆ ਵੀ ਨਸ਼ਾ ਛੱਡ ਸਕਦੇ ਆਪਾਂ, ਇਹ ਨਹੀਂ ਵੀ ਨਸ਼ਾ ਨਹੀਂ ਛੱਡ ਸਕਦੇ। ਸਾਡੇ ਪਿੰਡ ਦੇ ਵੀ ਹਾਲਾਤ ਬਿਹਤਰ ਹੋ ਰਹੇ ਆ ਜੀ ਅੱਗੇ ਨਾਲੋਂ।
ਪੁਲਿਸ ਦਾ ਫਿਰ ਕਿਵੇਂ ਸਹਿਯੋਗ ਮਿਲਿਆ ਤੁਹਾਨੂੰ, ਕਿੱਦਾਂ ਦਾ ਰਿਹਾ ਰਵੱਈਆ?
ਰਵੱਈਆ ਪੁਲਿਸ ਦਾ ਤਾਂ ਬਹੁਤ ਸ਼ਲਾਘਾਯੋਗ ਰਿਹਾ ਜੀ। ਦਰਅਸਲ ਕੀ ਹੈ, ਇਸ ਜਿਹੜਾ ਨਸ਼ੇ ਨੂੰ ਖਤਮ ਕਰਨ ਲਈ ਹੈ ਨਾ ਜੀ, ਪੁਲਿਸ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਨਾਂ ਨਾਲ ਹੀ ਪ੍ਰਭਾਵ ਜ਼ਿਆਦਾ ਪੈਂਦਾ ਜੀ। ਉਹ ਸਰਕਾਰ ਦੇ ਜਿਹੜਾ ਸਰਕਾਰ ਦਾ ਅਗਲਾ ਮੈਸੇਜ ਆ, ਉਹ ਪੁਲਿਸ ਰਾਹੀਂ ਦਿੱਤਾ ਜਾਂਦਾ ਜੀ। ਤੇ ਇਹ ਬਹੁਤ ਸ਼ਲਾਘਾਯੋਗ ਰਿਹਾ। ਅੱਜ ਜੋ ਉਪਰਾਲਾ ਕੀਤਾ, ਬਹੁਤ ਹੀ ਸ਼ਲਾਘਾਯੋਗ। ਦੇਖੋ, ਦੋ ਟੀਮਾਂ ਨੂੰ ਖੇਡਣਾ ਸੀਗਾ ਜੀ, ਦੋ ਟੀਮਾਂ ਤੇ ਇੱਕ ਟੀਮ ਐਕਸਟਰਾ ਆਈ ਜੀ ਪਿੰਡ ਪੱਕੇ ਤੋਂ ਖੇਡਣ। ਹੌਸਲਾ ਵੱਧਦਾ ਜੀ ਬੱਚਿਆਂ ਦੇ। ਅੱਜ ਗਰਾਊਂਡ 'ਚ ਸਾਰੇ ਰੌਣਕ ਲੱਗ ਗਈ ਹੈ ਜੀ ਤੇ ਖੁਸ਼ੀ ਹੁੰਦੀ ਹੈ ਜੀ। ਇਹ ਚੀਜ਼ ਰੌਣਕਾਂ ਖਤਮ ਹੋ ਗਈਆਂ ਸੀਗੀਆਂ, ਇਹ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੇ ਉਦਮ ਨਾਲ ਇਹ ਦੁਬਾਰਾ ਵਾਪਸ ਆ ਰਹੀਆਂ ਜੀ।
ਹੋਰ ਪੰਜਾਬ ਨਿਵਾਸੀਆਂ ਨੂੰ ਫਿਰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਤੁਸੀਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਹੋ?
ਪੰਜਾਬ ਨਿਵਾਸੀਆਂ ਨੂੰ ਇਹੀ ਅਪੀਲ ਆ ਜੀ, ਇੱਕ ਤਾਂ ਜੋ ਨਸ਼ਿਆਂ ਦੀ ਇਹ ਦਲਦਲ ਆ ਜੀ, ਇਹ ਤੋਂ ਦੂਰ ਰਿਹਾ ਜਾਵੇ ਔਰ ਕਦੇ ਵੀ ਇਹ ਨਾ ਸੋਚਿਆ ਜਾਵੇ ਕਿ ਨਸ਼ੇ ਤੋਂ ਕੋਈ ਨਿਕਲ ਨਹੀਂ ਸਕਦਾ। ਇਹਦਾ ਇਲਾਜ ਹੈਗਾ ਜੀ। ਪੰਜਾਬ ਪੁਲਿਸ ਰਾਹੀਂ ਵੀ ਵੱਖਰੇ ਵੱਖਰੇ ਕੈਂਪ ਲਾ ਰਹੇ ਆ, ਆਪਣੇ ਫਰੀਦਕੋਟ ਵੀ ਹਸਪਤਾਲ ਆ ਜੀ, ਉੱਥੇ ਵੀ ਫ੍ਰੀ ਇਲਾਜ ਕੀਤਾ ਜਾਂਦਾ ਜੀ। ਉਹ ਪੰਜਾਬ ਸਰਕਾਰ ਵੱਲੋਂ ਵੀ ਇਹ 'ਤੇ ਪੂਰਾ ਫੋਕਸ ਕੀਤਾ ਜਾ ਰਿਹਾ ਵੀ ਨਸ਼ਿਆਂ ਦਾ ਕੋਹੜ ਜਿਹੜਾ ਪੰਜਾਬ ਨੂੰ ਲੱਗਾ, ਉਹ ਖਤਮ ਕੀਤਾ ਜਾਵੇ। ਤੇ ਪੰਜਾਬ ਦੇ ਵਾਸੀਆਂ ਨੂੰ ਇਹੀ ਹੈ ਵੀ ਸਾਰੇ ਪਿੰਡਾਂ 'ਚ ਗੇਮਾਂ ਨੂੰ ਪ੍ਰਮੋਟ ਕੀਤਾ ਜਾਵੇ ਤੇ ਸਟੇਡੀਅਮ ਵੱਲ ਸਰਕਾਰ ਦਾ ਵੀ ਧਿਆਨ ਹੈ, ਸਟੇਡੀਅਮ ਬਣਨ ਪਿੰਡਾਂ 'ਚ ਤੇ ਜਿਹੜੀ ਰੁਚੀ ਆ ਨੌਜਵਾਨਾਂ ਦੀ, ਉਹ ਖੇਡਾਂ ਵੱਲ ਹੋਈ ਜਾਵੇ।